ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ TODAY VISION PUNJAB ਤੇ ਮੈਂ ਹਾਂ ਧਿਆਨ ਚੰਦ। ਤੇ ਅੱਜ ਲਗਾਤਾਰ 24 ਘੰਟੇ ਤੋਂ ਹੋ ਰਹੀ ਬਾਰਿਸ਼ ਦੇ ਕਾਰਨ ਅੰਮ੍ਰਿਤਸਰ ਦੇ ਮਜੀਠ ਮੰਡੀ ਦੇ ਵਿੱਚ ਤਿੰਨ ਬਹੁ ਮੰਜ਼ਲਾ ਜਿਹੜੀ ਬਿਲਡਿੰਗ ਹੈ, ਉਹ ਢਹਿ ਢੇਰੀ ਹੋ ਗਈ ਹੈ। ਔਰ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਅੰਮ੍ਰਿਤਸਰ ਦੇ ਵਿੱਚੋਂ ਵਿੱਚ ਸ਼ਹਿਰ ਦੇ ਵਿੱਚ ਜਿਹੜੀ ਮਜੀਠ ਮੰਡੀ ਆ, ਉਸ ਦੀਆਂ ਤਸਵੀਰਾਂ ਨੇ। ਔਰ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਤਿੰਨ ਮੰਜ਼ਲਾ ਬਿਲਡਿੰਗ ਕਾਫੀ ਖਸਤਾ ਹਾਲਤ ਵਿੱਚ ਸੀ ਔਰ ਲਗਾਤਾਰ 100 ਸਾਲ ਪੁਰਾਣੀ ਬਿਲਡਿੰਗ ਹੈ ਔਰ ਜਰਜਰ ਹਾਲਤ ਵਿੱਚ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਨਾ ਤੇ ਇਸ ਦੇ ਵੱਲ ਪ੍ਰਸ਼ਾਸਨ ਦਾ ਕੋਈ ਧਿਆਨ ਹੈ ਤੇ ਨਾ ਹੀ ਇਸ ਦੇ ਮਾਲਕ ਦਾ, ਕਿਉਂਕਿ ਮਾਲਕ ਦਾ ਦੱਸਿਆ ਜਾ ਰਿਹਾ ਕਿ ਮਾਲਕ ਜਿਹੜਾ ਹੈ ਉਹ ਕੇਰਲਾ ਦੇ ਵਿੱਚ ਰਹਿੰਦਾ ਹੈ ਔਰ ਕੇਰਲਾ ਦੇ ਵਿੱਚ ਰਹਿਣ ਦੇ ਬਾਵਜੂਦ ਉਹ ਇਸ ਬਿਲਡਿੰਗ ਦੀ ਸਾਰ ਨਹੀਂ ਸੀ ਲੈ ਰਿਹਾ। ਹਾਲਾਂਕਿ ਇਸ ਬਿਲਡਿੰਗ ਦੇ ਵਿੱਚ ਕਿਰਾਏਦਾਰ ਰਹਿ ਰਹੇ ਸੀ, ਪਰ ਉਹਨਾਂ ਦਾ ਜਿਹੜਾ ਸੀਗਾ ਕਿਰਾਏਦਾਰ ਅਤੇ ਮਾਲਕ ਦਾ ਡਿਸਪਿਊਟ ਚੱਲ ਰਿਹਾ ਸੀ। ਪਰ ਅੱਜ ਜਿਹੜਾ ਡਿਸਪਿਊਟ ਲੱਗਦਾ ਕਿ ਉਹ ਖਤਮ ਹੋ ਗਿਆ। ਖਤਮ ਇਸ ਕਰਕੇ ਹੋ ਗਿਆ ਕਿ ਅੱਜ ਇਹ ਬਿਲਡਿੰਗ ਢਹਿ ਢੇਰੀ ਹੋ ਗਈ ਹੈ, ਪਰ ਪ੍ਰਸ਼ਾਸਨ ਦੀਆਂ ਅੱਖਾਂ ਹਜੇ ਤੱਕ ਨਹੀਂ ਖੁੱਲੀਆਂ ਔਰ ਲਗਾਤਾਰ ਰਾਤੀ 11:30 ਵਜੇ ਦੀ ਇਹ ਬਿਲਡਿੰਗ ਡਿੱਗੀ ਹੋਈ ਹੈ, ਪਰ ਹਜੇ ਤੱਕ ਪ੍ਰਸ਼ਾਸਨ ਦਾ ਕੋਈ ਵੀ ਵਿਅਕਤੀ ਇਸ ਜਗ੍ਹਾ ਤੇ ਨਹੀਂ ਪਹੁੰਚਿਆ। ਪਰ ਕਿਤੇ ਨਾ ਕਿਤੇ ਇਸ ਵੇਲੇ ਜਿਹੜਾ ਖਤਰੇ ਦਾ ਖਦਸ਼ਾ ਉਹ ਲਗਾਤਾਰ ਜਾਰੀ ਹੈ। ਔਰ ਲਗਾਤਾਰ ਬਾਰਿਸ਼ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਤਸਵੀਰਾਂ ਇੱਕ ਵਾਰ ਫਿਰ ਕਿ ਜਿਹੜੀਆਂ ਇਸ ਬਿਲਡਿੰਗ ਦੇ ਵਿੱਚ ਦਰਾਰਾਂ ਆਈਆਂ ਹੋਈਆਂ ਨੇ, ਕਦੀ ਵੀ ਜਿਹੜਾ ਨੁਕਸਾਨ ਹੈ ਹੋ ਸਕਦਾ ਹੈ। ਤਾਂ ਬਿਲਕੁਲ ਤੁਸੀਂ ਤਸਵੀਰਾਂ ਵਿੱਚ ਦੇਖਿਆ ਕਿ ਜਿਸ ਤਰ੍ਹਾਂ ਤਿੰਨ ਮੰਜ਼ਲਾ ਬਿਲਡਿੰਗ ਇਹ ਰਾਤੀ 11:30 ਵਜੇ ਡਿੱਗੀ ਹੈ। ਕਿਤੇ ਨਾ ਕਿਤੇ ਅਗਰ ਦਿਨ ਦੇ ਵੇਲੇ ਇਹ ਬਿਲਡਿੰਗ ਡਿੱਗਦੀ ਤਾਂ ਘੱਟੋ ਘੱਟ 20 ਤੋਂ 25 ਜਾਨਾਂ ਨੁਕਸਾਨੀਆਂ ਜਾ ਸਕਦੀਆਂ ਸੀ, ਕਿਉਂਕਿ ਇਹ ਜਿਹੜਾ ਰਸਤਾ ਕਾਫੀ ਭੀੜ ਭਾੜ ਵਾਲਾ ਹੈ ਤੇ ਆਵਾਜਾਈ ਵਾਲਾ ਹੈ ਤੇ ਲੋਕ ਅਕਸਰ ਇਹਨਾਂ ਰਾਹਾਂ ਦੇ ਵਿੱਚੋਂ ਗੁਜ਼ਰਦੇ ਨੇ, ਕਿਉਂਕਿ ਅੰਮ੍ਰਿਤਸਰ ਦੇ ਵਿੱਚੋਂ ਵਿੱਚ ਰਸਤੇ ਬਹੁਤ ਛੋਟੇ ਨੇ। ਅਗਰ ਇਹ ਬਿਲਡਿੰਗ ਜਿਹੜੀ ਡਿੱਗਦੀ ਹੈ ਤਾਂ ਹੋ ਸਕਦਾ ਸੀ 20 ਤੋਂ 25 ਜਿਹੜੀਆਂ ਇੱਥੇ ਜਿਹੜੀ ਜਾਨਾਂ ਉਹ ਜਾ ਸਕਦੀਆਂ ਸੀ। ਪਰ ਗਨੀਮਤ ਇਹ ਰਹੀ ਹੈ ਕਿ ਇਸ ਵਿੱਚ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਜਾਨੀ ਨੁਕਸਾਨ ਇਸ ਕਰਕੇ ਨਹੀਂ ਹੋਇਆ ਕਿ ਰਾਤ ਦੇ 11:30 ਵਜੇ ਇਹ ਬਿਲਡਿੰਗ ਢਹਿ ਢੇਰੀ ਹੋਈ ਹੈ। ਤਾਂ ਫਿਲਹਾਲ ਇਸ ਲਈ ਜ਼ਰੂਰਤ ਹੈ ਪ੍ਰਸ਼ਾਸਨ ਨੂੰ, ਇਸ ਦੇ ਮਾਲਕ ਨੂੰ ਇਸ ਵੱਲ ਧਿਆਨ ਦੇਣ ਦੀ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡਾ ਹਾਦਸਾ ਨਾ ਹੋ ਸਕੇ।
ਪਰਸੋਂ ਮੈਂ ਕਿਹਾ ਉਹਨਾਂ ਨੂੰ ਜਿਹੜੇ ਹੈਗੇ ਆ, ਮੈਂ ਕਿਹਾ ਤੁਸੀਂ ਕਿਉਂ ਨਹੀਂ ਕਰਦੇ?
ਅੱਜ ਕੱਲ੍ਹ ਕਰਾਉਣਾ ਪਵੇ ਕੰਮ, ਲੱਕੜ ਦਾ ਕੰਮ, ਮੈਂ ਕਿਹਾ ਅੱਜ ਕੱਲ੍ਹ ਕਰਾਉਣਾ ਪਵੇ ਤੇ।
ਕੋਈ ਤੁਹਾਨੂੰ ਕੁਛ ਹੈ ਨਹੀਂ, ਸਭ
कहाँ जा रहे हो?
इसने थोड़ी रोटी लेनी रात में, इसने कोई रोटी थोड़ी लेनी है। झाड़ू लगाओ, रात का बंदोबस्त।